ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਜੀ ਮੈਂਗੋ ਸ਼ੇਕ। ਤੇ ਉਹਦੇ ਵਾਸਤੇ ਆਪਾਂ ਇੱਕ ਆਹ ਮੈਂਗੋ ਲਿਆ ਜੀ, ਦੇਖੋ ਜੀ ਵੱਡਾ ਹੈ। ਤੇ ਆਪਾਂ ਨਾਲੇ ਆਹ ਆਪਣੇ ਕੋਲ ਹੈਗੇ ਆ ਜੀ ਬਦਾਮ ਪਾਵਾਂਗੇ ਵਿੱਚ, ਤੇ ਖੰਡ ਦੀ ਥਾਂ ਤੇ ਆਪਾਂ ਪਾਵਾਂਗੇ ਜੀ ਮਿਸ਼ਰੀ। ਆਪਾਂ ਥੋੜ੍ਹੀ ਜਿਹੀ ਮਿਸ਼ਰੀ ਕੁੱਟ ਲਈ ਸੀਗੀ। ਤੇ ਹੁਣ ਆਪਾਂ ਇੱਕ ਵਾਰੀ ਅੰਬ ਛਿੱਲ ਲੈਂਦੇ ਹਾਂ। ਅੰਬ ਛਿੱਲ ਕੇ ਆਪਾਂ ਇਹਨੂੰ ਫਿਰ ਕਰਦੇ ਹਾਂ ਤਿਆਰ। ਤੇ ਬਹੁਤ ਵਧੀਆ ਗਰਮੀਆਂ ਵਾਸਤੇ ਤੋਹਫਾ ਹੈ ਜੀ, ਤੇ ਬਹੁਤ ਵਧੀਆ ਬਣਦਾ ਕਿਉਂਕਿ ਹੁਣ ਅੰਬਾਂ ਦਾ ਸੀਜ਼ਨ ਆ ਗਿਆ ਤੇ ਆਪਾਂ ਨੂੰ ਸਾਰਾ ਕੁਝ ਖਾਣਾ ਪੀਣਾ ਚਾਹੀਦਾ ਜੋ ਵੀ ਰੁੱਤ ਦਾ ਮੇਵਾ ਹੁੰਦਾ ਜਿਹੜਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਪਾਂ ਇਸ ਤਰ੍ਹਾਂ ਅੰਬ ਨੂੰ ਛਿੱਲ ਲੈਂਦੇ ਹਾਂ। ਪਤਲਾ ਪਤਲਾ ਛਿਲਕਾ ਆਪਾਂ ਲਾਹ ਲਾਂਗੇ ਅੰਬ ਦਾ। ਪੱਕਿਆ ਵੀ ਬਹੁਤ ਹੈ ਜੀ ਅੰਬ। ਤੇ ਜ਼ਰੂਰ ਟਰਾਈ ਕਰਿਓ ਜੀ ਤੁਸੀਂ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪੂਰੀ ਐਂਡ ਤੱਕ ਦੇਖਿਓ ਜੀ, ਤੇ ਚੈਨਲ ਨੂੰ subscribe ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਛਿਲਕੇ ਉਤਾਰ ਲਏ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਜੱਗ ਦੇ ਵਿੱਚ ਕੱਟ ਲਾ ਕੇ ਆਪਾਂ ਜੱਗ 'ਚ ਹੀ ਪਾ ਲੈਂਦੇ ਹਾਂ ਅੱਡੋ ਅੱਡ, ਜ਼ਿਆਦਾ ਬਰਤਨ ਖਰਾਬ ਕਰਨ ਨਾਲੋਂ। ਲਓ ਜੀ, ਆਪਾਂ ਜੱਗ ਦੇ ਵਿੱਚ ਹੀ ਪਾ ਲਿਆ ਸਾਰਾ ਮੈਂਗੋ। ਤੇ ਇਹਦੇ ਵਿੱਚ ਹੀ ਆਪਾਂ ਪਾ ਲੈਂਦੇ ਹਾਂ ਜੀ ਮਿਸ਼ਰੀ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਗ੍ਰਾਈਂਡ। ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲਵਾਂਗੇ ਜੀ ਦੁੱਧ। ਲਓ ਜੀ, ਆਪਾਂ ਇੰਨਾ ਕੁ ਦੁੱਧ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਵਧੀਆ ਗ੍ਰਾਈਂਡ ਹੋ ਜਾਊਗਾ। ਤੇ ਆਪਾਂ ਗ੍ਰਾਈਂਡ ਕਰਕੇ ਫਿਰ ਮਿਲਦੇ ਹਾਂ।
ਲਓ ਜੀ, ਆਪਾਂ ਬਣਾ ਲਿਆ ਸ਼ੇਕ ਜੀ। ਆਪਾਂ ਦੁੱਧ ਹੋਰ ਪਾ ਲਿਆ ਸੀਗਾ। ਆਪਾਂ ਇੱਕ ਆਹ ਅੱਧਾ ਕਿਲੋ ਵਾਲੀ ਗੜਬੀ ਆਪਣੇ ਕੋਲੇ ਅੱਧਾ ਲੀਟਰ ਵਾਲੀ ਭਰੀ ਹੋਈ ਸੀਗੀ। ਆਪਾਂ ਇਹ ਦੁੱਧ ਉਬਾਲ ਕੇ ਠੰਡਾ ਕੀਤਾ ਸੀਗਾ। ਠੰਡਾ ਕਰਕੇ ਫਿਰ ਆਪਾਂ ਇਹਦੇ ਵਿੱਚ ਪਾ ਕੇ ਤਾਂ ਇਸ ਤਰ੍ਹਾਂ ਆਪਾਂ ਗੇੜਾ ਪਾ ਲਿਆ ਜੀ। ਦੇਖੋ, ਇਸ ਤਰ੍ਹਾਂ ਬਣ ਗਿਆ। ਤੇ ਹੁਣ ਆਪਾਂ ਪਾਉਣੀ ਆ ਜੀ ਗਲਾਸਾਂ 'ਚ। ਹੁਣ ਆਪਾਂ ਪਹਿਲਾਂ ਗੜਵੀ 'ਚ ਪਾ ਲੈਂਦੇ ਹਾਂ ਜੀ, ਗਲਾਸ 'ਚ ਪਾਉਣਾ ਔਖਾ। ਪਤਾ ਨਹੀਂ ਕਿਹੜੀ ਲਾਈਟ ਦਾ ਚਾਨਣ ਪੈਂਦਾ। ਹਲੋ ਜੀ, ਆਪਾਂ ਦੋ ਗਲਾਸ ਲੈ ਲਏ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਬਰਫ਼। ਆਪਾਂ ਨੀਚੇ ਪਾ ਦੇਵਾਂਗੇ ਬਰਫ਼ ਜੀ। ਆਪਣੇ ਕੋਲ ਦੂਜੇ ਤਾਂ ਹੈ ਨਹੀਂ ਸੀਗੇ ਜੀ। ਆਮ ਭੈਣਾਂ ਦੇ ਜਿਹੜੇ ਦੂਜੇ ਉਹਦੇ 'ਚ ਜਮਾਉਂਦੀਆਂ ਹੁੰਦੀਆਂ, ਮੈਂ ਤਾਂ ਆਪਣਾ ਡੱਬਾ ਸੀ ਉਹ ਕੱਢ ਕੇ ਤਾਂ ਭੰਨ ਲਈ ਬਰਫ਼। ਤਾਂ ਆਪਾਂ ਇਹਦੇ ਵਿੱਚ ਹੁਣ ਆ ਪਾ ਦਿੰਦੇ ਹਾਂ ਜੀ ਜੂਸ। ਲਓ ਜੀ, ਆ ਲਓ ਜੀ, ਆਪਣੇ ਚਲੀ ਗਈ ਸੀ ਲਾਈਟ, ਤਾਂ ਹੁਣ ਆਪਣੇ ਦੂਜੇ ਉੱਧਰ ਲਾਈਟ ਜਗਦੀ, ਉਹਦਾ ਚਾਨਣ ਪੈਂਦਾ ਜੀ ਉੱਤੇ। ਤੇ ਆ ਥੋੜ੍ਹਾ ਘੱਟ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਹੁਣ ਦੇਖੋ ਜੀ, ਆਪਾਂ ਇੱਕ ਚੀਜ਼ ਹੋਰ ਪਾਵਾਂਗੇ। ਆਪਾਂ ਲਿਆ ਜੀ ਗੂੰਦ ਕਤੀਰਾ ਭਿਉਂਤਾ ਹੋਇਆ ਸੀਗਾ, ਤੇ ਆਪਾਂ ਚਮਚ ਚਮਚ ਇਹ ਪਾਵਾਂਗੇ ਵਿੱਚ। ਦਿਖਦਾ ਨਹੀਂ ਹੈਗਾ ਜੀ, ਇੱਧਰੋਂ ਲਾਈਟ ਜਗਦੀ ਹੈ। ਗਰਮੀ 'ਚ ਬਹੁਤ ਹੀ ਠੰਡਾ ਰਹਿੰਦਾ ਵੈਸੇ ਅੰਬ ਆਪਾਂ ਨੂੰ ਗਰਮੀ ਕਰਦਾ। ਆਪਾਂ ਗੂੰਦ ਕਤੀਰਾ ਪਾ ਲਾਂਗੇ ਵਿੱਚ। ਤੇ ਥੋੜ੍ਹੇ ਜਿਹੇ ਆਪਾਂ ਇਹ ਜਿਹੜੇ ਬਦਾਮ ਭਿਉਂਤੇ ਸੀ, ਉਹ ਆਪਾਂ ਛਿੱਲ ਕੇ ਤਾਂ ਇਸ ਤਰ੍ਹਾਂ ਲੰਮੇ ਲੰਮੇ ਪੀਸ ਕੱਟ ਲਿਆ ਜੀ।
ਤਾਂ ਆਪਾਂ ਇਸ ਤਰ੍ਹਾਂ ਪਾ ਦਿੰਦੇ ਹਾਂ ਜੀ ਉੱਪਰ। ਕੋਈ ਵੀ ਆਪਾਂ ਡਰਾਈ ਫਰੂਟ ਆਪਾਂ ਜਿਹੜੇ ਵੀ ਆਪਣੇ ਕੋਲੇ ਚੰਗੇ ਲੱਗਦੇ ਆਪਾਂ ਨੂੰ, ਜਿਹੜੇ ਹੈਗੇ ਆਪਾਂ ਸਾਰੇ ਹੀ ਪਾ ਸਕਦੇ ਹਾਂ ਜੀ। ਡਰਾਈ ਫਰੂਟ ਤਾਂ ਸਾਰੇ ਹੀ ਚੰਗੇ ਆ ਜੀ। ਗਰਮੀ 'ਚ ਵੈਸੇ ਭਿਉਂ ਕੇ ਖਾਣੇ ਚੰਗੇ ਆ। ਦੇਖੋ ਕਿੱਧਰ ਦਿਸੂਗਾ, ਹਨੇਰਾ ਹੀ ਚਾਨਣ ਹੀ ਬਹੁਤ ਹੋਈ ਜਾਂਦਾ। ਆ ਲਓ ਜੀ, ਆਪਾਂ ਦੋ ਗਲਾਸ ਇਹ ਬਣਾਏ ਆ। ਦੇਖੋ ਜੀ, ਇਸ ਤਰ੍ਹਾਂ ਮਿਕਸ ਕਰਕੇ ਤੇ ਜੀ ਬਹੁਤ ਹੀ ਵਧੀਆ ਬਣਿਆ ਜੀ। ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹਨੂੰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਨਾਲੇ ਪੂਰੀ ਵੀਡੀਓ ਐਂਡ ਤੱਕ ਦੇਖਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।